ਜੋਨ ਕਾਤੇ ਦੁਬਾਰਾ ਤਿਆਰ ਹੋ ਰਿਹਾ ਛੋਟਾ ਕੀਤਾ ਜਾ ਰਿਹਾ ਜਿੰਨੀ ਲਾਗਤ ਨੂੰ ਤਿਆਰ ਹੋਇਆ ਕਿੰਨੇ ਚੱਟਿਆ ਲਗਭਗ 12 ਲੱਖ ਰੁਪਏ ਦਾ ਇੱਕ ਕਰੀਬ 3 ਤਰਪੀਆ ਜਿਹੜਾ ਇਹਦੇ ਉੱਪਰ ਲੱਗਣਾ ਤੇ ਜੋ ਇਹਦਾ ਸੁੰਦਰੀਕਰਨ ਆ ਉਹ ਬੜਾ ਕੀਤਾ ਜਾ ਰਿਹਾ ਤੇ ਬਾਬਾ ਜੀ ਉਹਨਾਂ ਦੇ ਹੱਥੋਂ ਅੱਜ ਇਹਦਾ ਨੀਂਹ ਪੁਰਖਾਇਆ ਤੇ ਬਹੁਤ ਜਲਦੀ ਜਿਨੀ ਸਾਡੀ ਇਹ ਟੌਪਾ ਬਣ ਕੇ ਤਿਆਰ ਹੋ ਜੂਗਾ ਇੱਕ ਜਿਹੜਾ ਚਰਨ ਕਮਿੰਗ ਰੋਡ ਹੈਗਾ ਆ ਚੱਕ ਚੌਂਕ ਤੋਂ ਲੈ ਕੇ ਦੁਬਾਰਾ ਸੰਤ ਤੱਕ ਰੋਡ ਆ ਤੇ ਉਹਦਾ ਟੈਂਡਰ ਕਰਵਾਟ ਲੱਗ ਜਾਵੇ। ਬਹੁਤ ਛੇਤੀ ਐਸਟੀਮੇਟ ਲਾਉਣ ਨੂੰ ਕਹਤਾ ਜੀ ਸ਼ਾਇਦ ਲੱਗ ਵੀ ਗਿਆ ਹੋਵੇ। ਉਹ ਨਾਲ ਦੀ ਨਾਲ ਆਪਾਂ ਤਿਆਰੀ ਕਰਵਾਉਣੀ ਹੈ ਉਹਦੀ। ਤੇ ਸਾਨੂੰ ਇਹ ਆ ਵੀ ਜਿੰਨੀ ਵੀ ਛੇਤੀ ਤੁਹਾਨੂੰ ਪਤਾ ਮੇਨ ਕਾਰਨ ਹੈ ਕਿ ਵੀ ਸੜਕ ਉੱਤੇ ਖਰਾਬਤਾ ਹੁੰਦੀ ਹੈ ਉੱਤੇ ਜਿਹੜਾ ਬਰਸਾਤ ਦਾ ਪਾਣੀ ਹੈ ਉਹਦੀ ਮਾਰ ਵੱਡੀ ਮਾਰ ਪੈਂਦੀ ਹੈ। ਤੇ ਇਸ ਕਰਕੇ ਸੀਓ ਨੂੰ ਹੁਣ ਜਿਹੜਾ ਬਣਾ ਰਹੇ ਆ ਸਾਰਾ ਇੰਟਰਲੌਕ ਦਾ ਬਲਾਕ ਇਹ ਤਾਂ ਜੋ ਜੋ ਪਾਣੀ ਆ ਪਾਣੀ ਦਾ ਵੀ ਠੀਕ ਪ੍ਰਬੰਧ ਕਰੂਗੇ ਵੀ ਤਾਂ ਕੋਈ ਦਿੱਕਤ ਨਾ ਆਵੇ। ਤੇ ਬਹੁਤ ਛੇਤੀ ਇਹਨੂੰ ਅਸੀਂ ਤਿਆਰ ਕਰਵਾ ਦੋਗੇ। ਇਹ ਸਾਰੇ ਚੌਂਕ ਦਾ ਕਿਰਕ ਇਹਦਾ 12 ਲੱਖ ਰੁਪਏ ਦੇ ਲਗਭਗ ਰੁਪਏ ਜਿਹੜਾ ਇਹਦੇ ਉੱਪਰ ਲੱਗਦਾ ਤੇ ਉਹ ਸ਼ੁਰੂਆਤ ਹੋ ਚੁੱਕੀ ਹੈ ਉਹਦੀ ਕਿ ਛੇਤੀ ਉਹ ਪੂਰਾ ਹੋ ਜਾਊਗਾ ਇਹ ਸਾਰੀ ਕੰਮ ਤੋਂ ਇਲਾਵਾ ਹੋਰ ਕੰਮ ਦਾ ਵੀ ਕੋਈ ਸੰਦੇਲ ਕਰਨ ਲੱਗੇ ਹੋਏ ਜੀ ਤੁਹਾਨੂੰ ਪਤਾ ਹੀ ਸਾਰੀ ਮੈਂ ਮੁਬਾਰਕਬਾਦਨਾ ਸਾਰੀ ਚੀਜ਼ ਨੂੰ ਜਦੋਂ ਟੰਪਲਾਂ ਵੀ ਚਲੋ ਚਲੀ ਗਏ ਨੇ ਤੇ ਹੁਣ ਜਦ ਇਹ ਇਹਨਾਂ ਨੇ ਆਪਸ ਉਸ ਮਲਿਆ ਤੇ ਸਭ ਤੋਂ ਵੱਡੀ ਮਾਨ ਵਾਲੀ ਗੱਲ ਆ ਵੀ ਚਾਹ ਦੂਜੀ ਸਿਆਸੀ ਪਾਰਟੀਆਂ ਦੇ ਵਿੰਦ ਨੇ ਬੜਾ ਮਿਲ ਕੇ ਕੰਮ ਕਰਨ ਲੱਗੇ ਨੇ ਮੈਂ ਮਾਨ ਨਾਲ ਕਹਿ ਸਕਦਾ ਵੀ ਉਹ ਕੋਈ ਪੱਖਪਾਤ ਨਹੀਂ ਕਰਦੇ ਆ ਆਪ ਸਾਰੇ ਲੜਕੇ ਕਰਮ ਕਰਦੇ ਨੇ ਤੇ ਹੁਣੋ ਵੀ ਇਹੀ ਚਾਹੀਦਾ ਚਲੋ ਬੁੱਟਾਂ ਦੇ ਟਾਈਮ ਬੁੱਟਾਂ ਲਈ ਸਿਹਤ ਜਿਹੜੀ ਜਲਦੀ ਆ ਪਰ ਜਦੋਂ ਕੰਮਾਂ ਕੰਮ ਦੇ ਵਿੱਚ ਕੋਈ ਰੁਕਾਵਟ ਨਹੀਂ ਹੋਣੀ ਚਾਹੀਦੀ ਅਸੀਂ ਜਿੰਨੇ ਬਾਕੀ ਦੂਜੀਆਂ ਪਾਰਟੀਆਂ ਦੇ ਨੁਮਾਇੰਦੇ ਨੇ ਉਹਨਾਂ ਨੂੰ ਨਾਲ ਵਿੱਚ ਲੈ ਕੇ ਸਾਰੇ ਰਲ ਕੇ ਕੰਮ ਕਰਨ ਲੱਗੇ ਨੇ ਇੱਕ ਪਾਈਚਾਰਤਾਂ ਜਾਂ ਸਾਰੇ ਯਾਸ ਤੇ ਵਿੱਚ ਚਾਰਾ ਕੋਹਾੜਾ ਰੋਡ ਤੇ ਬਾਬਾ ਸਾਹਿਬ ਚੌਕ ਇਹ ਆ ਮੇਰਾ ਕੰਪਰੀ ਕਰ ਹਜੇ ਤੱਕ ਹੋਇਆ ਨਹੀਂ ਉਹਦੇ ਬਾਰੇ ਤੁਹਾਡਾ ਕੀ ਦੇਖੋ ਤੁਸੀਂ ਧਿਆਨ ਚ ਲਿਆਂਦੀ ਹੈ ਤੇ ਉਹ ਉਹ ਨਾਲ ਬੈਠ ਕੇ ਜੋ ਵੀ ਆ ਆਪਾਂ ਨਾਲ ਨਾਲ ਉਹਦੇ ਬਾਰੇ ਵੀ ਗੱਲ ਕਰੂਗੇ ਜੋ ਜੋ ਸਾਨੂੰ ਪਤਾ ਲੱਗੀਆਂ ਦਾ ਜੋ ਜੋ ਸਾਡੇ ਧਿਆਨ ਚ ਉਹ ਮੰਗਾਂ ਜੋ ਸ਼ਹਿਰ ਦੇ ਲਈ ਜ਼ਰੂਰੀ ਨੇ ਅਸੀਂ ਨਾਲ ਦੀ ਨਾਲ ਸਾਰੀ ਇਹ ਜਿਹੜੀ ਕਮੇਟੀ ਇਹ ਸਾਰੀ ਪੂਰਾ ਕਰ ਰਹੀ ਹੈ ਮੈਂ ਸੁੰਦਰ ਬਣਾਉਣ ਲਈ ਕੰਮ ਕੀਤਾ ਜਾ ਰਿਹਾ ਤੇ ਵਧੀਆ ਕਰਾਲਾ ਕੀਤਾ ਜਾ ਰਿਹਾ ਕਿੰਨੇ ਚਿਰ ਚੇ ਤਿਆਰ ਹੋ ਜਾਏਗਾ ਤੇ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਮਾ ਇਹਨੂੰ ਛੋਟਾ ਨਹੀਂ ਕੀਤਾ ਜਾ ਰਿਹਾ ਇਹਨੂੰ ਬਿਲਕੁਲ ਥੋੜਾ ਗਲਾਈ ਚ ਲਾਵਾਂਗੇ ਤੇ ਇਹਨੂੰ ਬਹੁਤ ਹੀ ਸੋਹਣਾ ਬਹੁਤ ਸੋਹਣਾ ਔਰ ਜੋ ਖਾਲਸਾ ਹੀ ਇੱਕ ਦਿੱਖ ਚਾਹੀਦੀ ਆ ਉਹ ਇਹਨੂੰ ਦੇਣ ਜਾ ਰਹੇ ਹਾਂ ਇਹਦਾ ਕੰਮ ਅੱਜ ਸਾਡੇ ਸਾਰੇ ਮਹਾਪੁਰਸ਼ਾਂ ਨੇ ਆਪਣੇ ਹੱਥੀਂ ਇਹਨੂੰ ਇੱਥੇ ਰੱਖਤਾ ਸੋ ਅੱਜ ਇਹਦਾ ਜੋ ਕੰਮ ਸੀਗਾ ਇਹ ਅਸੀਂ ਸ਼ੁਰੂ ਕਰਦੇ ਹਾਂ ਤੇ ਹੋਰ ਕੀ ਉਪਰਾਲੇ ਕੀਤੇ ਜਾ ਰਹੇ ਆ ਤੁਹਾਡੇ ਵੱਲੋਂ ਲਗਾਤਾਰ ਯਤਨ ਕੀਤੇ ਜਾ ਰਹੇ ਆ ਵੀ ਸ਼ਹਿਰ ਦੀ ਦੇਖਣ ਨੂੰ ਸੁੰਦਰ ਬਣਾਇਆ ਜਾਵੇ ਹੋਰ ਇਸ ਤਰ੍ਹਾਂ ਦੇ ਕੀ ਉਪਰਾਲੇ ਕੀਤੇ ਜਾ ਰਹੇ ਆ ਸ਼ਹਿਰ ਲਗਾਤਾਰ ਜੇ ਮੈਂ કહਾਂ ਵੀ ਕਿੰਨੇ ਕੰਮ ਕਰਨੇ ਆ ਮੈਂ ਦਰਸਾ ਨਹੀਂ ਸਕਦਾ ਕਿਉਂਕਿ ਉਹ ਮੇਰਾ ਜਜ਼ਬਾ ਵਾ ਗੁਰੂ ਦਾ ਆਸ਼ੀਰਵਾਦ ਆ ਸੋ ਮਨ ਦੇ ਵਿੱਚ ਜੋ ਇੱਕ ਗੱਲ ਲੈ ਕੇ ਚੱਲੇ ਆ ਵੀ ਗੁਰੂ ਮਨ ਦੇ ਵਿੱਚ ਇੱਕ ਲੈ ਕੇ ਚੱਲੇ ਆ ਕਿ ਅਸੀਂ ਵੀ ਅਸੀਂ ਗੁਰੂ ਦੀ ਨਗਰੀ ਨੂੰ ਗੁਰੂ ਦੀ ਨਗਰੀ ਬਣਾਉਣਾ ਸੋ ਜੋ ਇਹ ਉਪਰਾਲਾ ਅਸੀਂ ਅੱਜ ਸ਼ੁਰੂ ਕੀਤਾ ਮਾਨ ਜੋ ਹਲਕਾ ਵਿਧਾਇਕ ਦੀ ਰਹਿਨਮਾਈ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮਾਛੀਵਾੜਾ ਸਾਹਿਬ ਨੂੰ ਅਸੀਂ ਇਤਿਹਾਸਕ ਨਗਰੀ ਜੋ ਇਹ ਕਹੀ ਜਾਂਦੀ ਆ ਤਾਂ ਅਸੀਂ ਇਹਨੂੰ ਬਿਲਕੁਲ ਇਤਿਹਾਸਕ ਨਗਰੀ ਬਣਾਵਾਂਗੇ ਗੁਰੂ ਘਰ ਦੇ ਕੋਲ ਜਾਂਦੀ ਰਾਹ ਨੂੰ ਬਣਾਉਣਾ ਉੱਥੇ ਅਸੀਂ ਲਾਈਟਾਂ ਲਾਉਣੀਆਂ ਨੇ ਜਿਵੇਂ ਕਿ ਹੈਰੀਟੇਜ ਲਾਈਟਾਂ ਤੁਸੀਂ ਦੇਖਿਆ ਚਮਕੌਰ ਸਾਹਿਬ ਲੱਗੀਆਂ ਨੇ ਕਲੜ ਉੱਥੇ ਅਸੀਂ ਟਾਇਲ ਲਾ ਕੇ ਇੰਟਰਲੌਕ ਲਾਵਾਂਗੇ ਸੌਣ ਵਾਲੇ ਦਿਨਾਂ ਵਿੱਚ ਸ਼ਹਿਰ ਦੀ ਦੇਖਭਾਲ ਲਈ ਜasci koi kasar koi kami nahi chal. ਇਹ ਚੌਕ ਦੀ ਦਿੱਖ ਕਿਸ ਤਰ੍ਹਾਂ ਦੀ ਹੋਊਗੀ? ਇਸ ਚੌਕ ਦੀ ਇੱਕ ਬਲੱਖਣੀ ਹੋਊਗੀ ਜੀ ਜਿਹੜਾ ਤੁਸੀਂ ਦੇਖ ਰਹੇ ਹੋ ਅੱਜ ਮੂਰਤ ਕੀਤਾ। ਪ੍ਰਾਣੀ ਇੱਟਾਂ ਦਾ ਇੱਕ ਛੋਟਾ ਗੇਟ ਬਣੂਗਾ। ਗੇਟ ਦੇ ਉੱਪਰ ਖੰਡਾ ਸਾਹਿਬ ਰੱਖਾਂਗੇ। ਉਹਨੂੰ ਸ਼ੀਸ਼ੇ ਨਾਲ ਕਵਰ ਕਰਾਂਗੇ। ਸਾਈਡਾਂ ਤੇ ਫੁਆਰੇ ਲਾਵਾਂਗੇ। ਔਰ ਲਾਈਟਾਂ ਲੱਗਣਗੀਆਂ ਤੁਸੀਂ ਤਿਆਰ ਹੋ ਲੈਂਦੇ ਤੁਸੀਂ ਆਪ ਕਹੋਗੇ ਕਿ ਹਾਂ ਮਾਛੀਵੜੇ ਸਾਹਿਬ ਵਰਗਾ ਚੌਕ ਕਿਤੇ ਵੀ ਚੌਕ ਨੂੰ ਕਿੰਨੇ ਕ ਖਾਮੇ ਦੇ ਵਿੱਚ ਤਿਆਰ ਇਹ ਮੇਰੇ ਖਿਆਲ ਦੋ ਤੋਂ 2 ਈ ਮਹੀਨੇ ਦੋ ਮਹੀਨੇ ਦਾ ਆਰਾਮ ਨਾਲ ਲੱਗਣਗੇ ਕੋਈ ਛੋਟੀ ਇੱਟ ਦਾ ਕੰਮ ਆ ਤੁਸੀਂ ਦੇਖ ਰਹੇ ਹੋ ਜਿੰਨਾ ਸਾਈਡਾਂ ਤੋਂ ਬਾਹਰੋਂ ਗੋਲ ਚੌਕ ਆ ਅਸੀਂ ਇਹਨੂੰ ਵੀ ਛੋਟੀ ਇੱਟ ਲਾ ਕੇ ਇਹਨੂੰ ਵੀ ਛੋਟੀ ਇੱਟ ਲਾ ਕੇ ਅਸੀਂ ਇੱਕ ਪ੍ਰਾਪਰਤਨ ਇਤਿਹਾਸ ਆ ਜੋ ਸਾਡਾ ਛੋਟੀਆਂ ਇੱਟਾਂ ਦੇ ਨਾਲ ਅਸੀਂ ਉਹਨੂੰ ਬਿਲਕੁਲ ਜਿੰਦਾ ਰੱਖਾਂਗੇ ਸੋ ਚੌਕ ਨੂੰ ਬਹੁਤ ਸੋਹਣਾ ਚੌਕ ਬਣਾਵਾਂਗੇ ਇਸ ਤੋਂ ਇਲਾਵਾ ਹੋਰ ਚੌਕ ਵੀ ਕੋਈ ਕਰੋਗੇ ਰ ਸਭ ਤੋਂ ਪਹਿਲਾਂ ਤਾਂ ਜੋ ਸਾਡੀ ਐਂਟ੍ਰੈਂਸ ਆ ਜੋ ਸਾਡ ਖਾਲਸਾ ਚੌਂਕ ਨੂੰ ਅਸੀਂ ਬਣਾਉਣ ਤੋਂ ਬਾਅਦ ਹੋਰ ਬਹੁਤ ਕੰਮ ਨੇ ਤੇ ਪ੍ਰਮਾਤਮਾ ਨੇ ਜੀ ਇਸੇ ਤਰ੍ਹਾਂ ਹਿੰਮਤ ਬਖਸ਼ੀ ਤਾਂ ਆਉਣ ਵਾਲੇ ਦਿਨਾਂ ਵਿੱਚ ਹੋਰ ਚੌਂਕਾਂ ਨੂੰ ਵੀ ਸੋਨਾ ਬਣਾਵਾਂਗੇ ਸਾੜਾ ਰੋਡ ਤੇ ਬਾਬਾ ਸਾਹਿਬ ਚੌਂਕ ਵੀ ਆ ਜੀ ਬਿਲਕੁਲ ਉਹਦੇ ਬਾਰੇ ਅਸੀਂ ਤਜਵੀਜ਼ ਤਿਆਰ ਕਰ ਚੁੱਕੇ ਆ ਜੀ ਆਉਣ ਵਾਲੀ ਮੀਟਿੰਗ ਦੇ ਵਿੱਚ ਪਾਸ ਕਰਕੇ ਉਹਨੂੰ ਚੌਂਕ ਨੂੰ ਵੱਡਾ ਕਰਾਂਗੇ ਔਰ ਜਿਸ ਤਰ੍ਹਾਂ ਅਸੀਂ ਇਸ ਚੌਂਕ ਨੂੰ ਸੋਨਾ ਬਣਾਣਾ ਉਸੇ ਤਰ੍ਹਾਂ ਉਸੇ ਚੌਂਕ ਨੂੰ ਵੀ ਬਣਾਵਾਂਗੇ ਕੋਈ ਹੁਣ ਸ਼ਹਿਰ ਨਿਵਾਸੀ ਨੇ ਕੋਈ ਮੀਨ ਸ਼ਹਿਰ ਨੂੰ ਵਾਕੀ ਉਹਨੂੰ ਬੇਨਤੀ ਆ ਕਿ ਅਸੀਂ ਜਿਵੇਂ ਬੂਟੇ ਲਗਾ ਰਹੇ ਹਾਂ ਰੋ 2000 ਬੁੱਟੇ ਸ਼ਰਾਰਤੀ ਲੋਕ ਤੋੜ ਦਿੰਦੇ ਨੇ ਸਹੀ ਬੇਨਤੀ ਕਰਦੇ ਆ ਵੀ ਸਾਨੂੰ ਵੀਡੀਓ ਭੇਜਣ ਨਾਲੋਂ ਉਹਨਾਂ ਨੂੰ ਜਰੂਰ ਰੋਕੋ ਸ਼ਹਿਰ ਨੂੰ ਸਾਫ਼ ਰੱਖੋ ਫਿਰ ਮੈਂ ਇੱਕ ਬੇਨਤੀ ਕਰੂੰਗਾ ਕਿ ਜੋ ਸਾਡੇ ਕੂੜੇ ਵਾਲੇ ਨੇ ਉਹਨਾਂ ਨਾਲ ਸਹਿਯੋਗ ਜਰੂਰ ਕਰੋ ਕਿਉਂਕਿ ਸ਼ਹਿਰ ਨੂੰ ਚਲਾਉਣ ਦੇ ਵਿੱਚ ਸਾਡੇ ਨਾਲ ਨਾਲ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਸੌਣ ਵਾਲੇ ਦਿਨਾਂ ਦੇ ਵਿੱਚ ਬੇਨਤੀ ਕਰਦੇ ਆ ਕਿ ਸਾਡਾ ਸਹਿਯੋਗ ਦਿਓ ਸ਼ਹਿਰ ਨੂੰ ਹੋਰ ਸੁੰਦਰ ਬਣਾਇਓ ਮਰਦਾਨੀ ਪਾਰਕਿੰਗਾਂ ਨੂੰ ਲੈ ਕੇ ਵੀ ਤੁਸੀਂ ਕੋਈ ਜਗ੍ਹਾ ਖਾਲੀ ਕਰਵਾਈਆਂ ਜੀ ਜਾਂ ਇੱਥੇ ਹਮੇਸ਼ਾ ਉਹ ਬਿਲਕੁਲ ਬਿਲਕੁਲ ਨਾ ਜੀ ਉਹ ਥੋੜਾ ਜਿਹਾ ਸਾਡੀ ਸੀ ਵੀ ਚੌਂਕ ਨੂੰ ਜੇ ਅਸੀਂ ਚ ਜੇ ਸਿੱਕਦਾ ਮੁੱਦੋਂ ਤੋਂ ਕੰਮ ਸ਼ੁਰੂ ਕਰਤਾ ਸਾਨੂੰ ਦਿੱਕਤ ਨਾ ਆ ਜਵੇ ਜਿਵੇਂ ਸ਼ਹਿਰ ਦਾ ਚੌਂਕ ਸੋਨਾ ਬਣਨਾ ਤੇ ਤੁਸੀਂ ਦੇਖਿਓ ਜੀ ਸਾਰਾ ਪਾਸਾ ਸਾਫ਼ ਕਰਵਾ ਲਿਆ ਇੱਕ ਪ੍ਰਧਾਨ ਜੀ ਹੋਰ ਹੁਣ ਤਿਹਾੜ ਸ਼ੁਰੂ ਹੋ ਰਹੇ ਆ ਸ਼ਹਿਰ ਦੇ ਵਿੱਚ ਜ਼ਿਆਦਾਤਰ ਭੀੜ ਇਕੱਠੀ ਹੋ ਜਾਂਦੀ ਹੈ ਤੇ ਗੱਡੀਆਂ ਲਈ ਹੁਣ ਪ੍ਰਬੰਧ ਕਿਤੇ ਜਾਂਗੇ ਅਸੀਂ ਬਿਲਕੁਲ ਜੀ ਅਸੀਂ ਬਿਲਕੁਲ ਹੁਣ ਤਿਹਾੜਾਂ ਦੇ ਮੱਦੇ ਨਜ਼ਰ ਬਾਜ਼ਾਰ ਵਾਲਿਆਂ ਨਾਲ ਮੀਟਿੰਗ ਕਰਕੇ ਆਰਜੀ ਤੌਰ ਤੇ ਪਾਰਕਿੰਗ ਜੋ ਚਲਾਵਾਂਗੇ ਜੋ ਕਿ ਫ੍ਰੀ ਚੱਲੂਗੀ ਦੇਖੋ ਹੁਣ ਤਿਹਾੜਾਂ ਦੇ ਸੀਜ਼ਨ ਆ ਬਾਜ਼ਾਰ ਦੁਕਾਨਦਾਰਾਂ ਨੇ ਵੀ ਮਾੜਾ ਮੋਟਾ ਸਮਾਨ ਬਾਹਰ ਲਾਉਂ ਤਿਹਾਰਾਂ ਦੇ ਸੀਜ਼ਨ 'ਚ ਅਸੀਂ ਆਪਣੇ ਭਾਈਚਾਰੇ ਨੂੰ ਤੰਗ ਨਹੀਂ ਕਰ ਸਕਦੇ ਕਿਉਂਕਿ ਇਹੀ 5-7 ਦਿਨ ਹੁੰਦੇ ਆ ਕੰਮ ਦੇ ਇਹਦਾ ਇਹ ਮਤਲਬ ਨਹੀਂ ਕਿ ਅਸੀਂ ਉਹਨਾਂ ਨੂੰ ਇਹ ਕਹਾਂ ਕਿ ਤੁਸੀਂ ਸਮਾਨ ਬਾਹਰ ਕੱਢੋ ਜਦੋਂ ਤਿਹਾਰ ਨੇ 2-3 ਦਿਨ ਮਜਬੂਰੀ ਆ ਅਸੀਂ ਉਹਨਾਂ ਦਿਨਾਂ ਨੂੰ ਸਮਝਦੇ ਆ ਸੋ ਅਸੀਂ ਥੋੜੇ ਦਿਨਾਂ ਚ ਚੌਂਕ ਦੀ ਤਿਆਰੀ ਦੇ ਨਾਲ-ਨਾਲ ਬਿਲਕੁਲ ਆਰ.ਡੀ. ਪਾਰਕਿੰਗ ਚਲਵਾਵਾਂਗੇ ਤਿਹਾਰਾਂ ਦੇ ਦਿਨਾਂ 'ਚ ਢਿੱਲੀ ਪੱਟੀ ਦੇ ਵੀ ਥੋੜਾ ਤੁਹਾਡਾ ਖੌਫ ਖਾਤਮ ਹੋ ਗਿਆ ਤੇ ਕਹਿਣ ਦਾ ਮਤਲਬ ਵੀ ਗੇੜੀ ਫੜੀਆਂ ਵਾਲੇ ਅੰਦਰ ਚੱਲ ਜਾਂਦੇ ਉਹਦੇ ਮੇਰਾ ਖਿਆਲ ਆ ਵੀ ਤੁਸੀਂ ਸ਼ਾਮ ਨੂੰ ਗੇੜਾ ਲਾਉਂਗੇ ਤਾਂ ਪੀਲੀ ਪੱਟੀ ਦਾ ਖੌਫ ਤਾਂ ਮੇਰਾ خیال ਜਿੰਨਾ ਚਿਰ ਮੈਂ ਕੁਰਸੀ ਤੇ ਬੈਠੂ ਐ ਏਦਾਂ ਹੀ ਰਹੂਗਾ। ਹੁਣ ਜਿਹੜੇ ਰੇੜੀਆਂ ਵਾਲੇ ਕੋਈ ਘੁੰਮ ਕੇ ਆ ਜਾਂਦੇ ਨੇ, ਕੁਝ ਬੰਦੇ ਨੇ ਜਿਨ੍ਹਾਂ ਨੂੰ ਐ ਲੱਗਦਾ ਕਿ ਅਸੀਂ ਪਤਾ ਨਹੀਂ ਕਿਹਦੇ ਲਈ ਕੰਮ ਕਰ ਰਹੇ ਹਾਂ। ਸੋ ਸਾਡੀ ਅੱਜ ਵੀ ਟੀਮ ਉੱਥੇ ਖੜੀ ਆ। ਅਸੀਂ ਰੋਜ਼ ਤਕਰੀਬਨ ਕੁਛ ਨਾ ਕੋਈ ਸਮਾਨ ਚੱਕ ਕੇ ਲਿਆਉਂਦੇ ਆਂ ਔਰ ਜੁਰਮਾਨਾ ਕਰਕੇ ਛੱਡਦੇ ਆਂ। ਸੋ ਸਭ ਨੂੰ ਬੇਨਤੀ ਆ ਇਹ ਪੀਲੀ ਪੱਟੀ ਕੋਈ ਸਾਡੀ ਦਹਿਸ਼ਤ ਨਹੀਂ। ਇਹ ਤੁਹਾਡੇ ਸਹੂਲਤਾਂ ਲਈ ਲਾਈ ਆ। ਦੇਖੋ ਮਾਚੀਵਾੜਾ ਉਹੀ ਵੇਚਾਰ ਆ। ਗਾਗ ਵੀ ਵੱਧ ਚੁੱਕਿਆ। ਲੋਕ ਸਮਰਾਲੇ ਦਰਾਹੇ ਜਾਣ ਵਾਲੇ ਸਮਾਨ ਲੋਕਲ ਬਾਜ਼ ਤੋ ਬੇਨਤੀ ਕਰਾਂਗੇ ਸਾਡਾ ਸਹਿਯੋਗ ਕਰੇ